ਹਿੰਦੂ ਪਰਿਵਾਰ ਦੀ ਬੀਬੀ ਸਾਧ ਸੰਗਤ, ਉਹਨੂੰ ਕੈਂਸਰ ਦਾ ਰੋਗ ਹੋ ਗਿਆ। ਡਾਕਟਰਾਂ ਨੇ ਜਵਾਬ ਦਿੱਤਾ, ਕਹਿੰਦੇ ਬੀਬਾ ਜੀ ਲੱਤ ਹੈ, ਲੱਤ ਵਿੱਚ ਜ਼ਖਮ ਬਣੇ, ਉੱਪਰ ਤੱਕ ਆ ਗਿਆ। ਟੈਸਟ ਕੀਤੇ, ਸਾਰਾ ਕੁਝ ਕਰਕੇ ਕਹਿੰਦੇ ਜੀ ਲੱਤ ਕੱਟਣੀ ਪੈਣੀ ਹੈ, ਵੀ ਇਹਦਾ ਹੱਲ ਨਹੀਂ ਹੈ ਕੋਈ। ਉਹ ਵਿਚਾਰੀ ਪਤੀ ਸਿਰ ਤੇ ਨਹੀਂ ਹੈ, ਇੱਕ ਅਠਾਰਾਂ ਵੀਹ ਸਾਲ ਦਾ ਪੁੱਤਰ ਹੈ, ਦੋਵੇਂ ਜਾਣੇ ਕਿਰਾਏ ਤੇ ਰਹਿੰਦੇ ਆ। ਹਿਮਾਚਲ ਤੋਂ ਆਏ ਸੀ, ਅੰਬਾਲੇ ਨੇੜੇ ਆ ਕੇ ਰਹਿਣ ਲੱਗ ਪਏ। ਹੁਣ ਕੱਲੀ ਔਰਤ, ਘਰ ਦਾ ਖਰਚਾ ਹੈ, ਬੱਚੇ ਦੀ ਪੜ੍ਹਾਈ ਵੀ ਹੈ, ਪਤੀ ਸਿਰ ਤੇ ਨਹੀਂ ਹੈ, ਕਿਰਾਏ ਤੇ ਰਹਿ ਰਿਹਾ, ਬੜਾ ਦੁੱਖ ਹੈ, ਖਰਚਾ ਵੀ ਲੱਖਾਂ 'ਚ ਹੋਣਾ ਹੈ। ਕੀ ਕਰੀਏ, ਪਰੇਸ਼ਾਨੀ 'ਚ ਦਿਨ ਲੰਘਦੇ ਜਾ ਰਹੇ ਨੇ। ਇੱਕ ਸਿੱਖ ਭਰਾ ਨਾਲ ਮੁਲਾਕਾਤ ਹੋਈ, ਉਹਨਾਂ ਨੂੰ ਆਪਣੀ ਸਮੱਸਿਆ ਦੱਸੀ। ਚਲਦਿਆਂ ਚਲਦਿਆਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਇੱਥੇ ਇੱਕ ਬਹੁਤ ਵੱਡਾ ਡਾਕਟਰ ਤੇ ਬਹੁਤ ਵੱਡਾ ਹਸਪੀਟਲ ਹੈ, ਤੁਸੀਂ ਉੱਥੇ ਨਹੀਂ ਗਏ? ਉਹ ਕਹਿੰਦੇ ਜੀ ਕਿਹੜਾ? ਵੀ ਅਸੀਂ ਤੇ ਸਾਰੇ ਪਾਸੇ ਜਾ ਆਏ ਆ, ਸਾਰੇ ਡਾਕਟਰਾਂ ਨੂੰ ਵਿਖਾ ਲਿਆ, ਸਾਰੇ ਹਸਪੀਟਲਾਂ 'ਚ ਜਾ ਆਏ ਆ, ਸਾਰੇ ਟੈਸਟ ਹੋ ਗਏ ਨੇ, ਫਾਈਨਲ ਡਿਸੀਜਨ ਇਹ ਆਇਆ ਵੀ ਇਹਦੀ ਲੱਤ ਕੱਟਣੀ ਹੀ ਪੈਣੀ ਆ, ਹੋਰ ਇਲਾਜ ਨਹੀਂ, ਵਰਨਾ ਸਾਰੇ ਸਰੀਰ 'ਚ ਰੋਗ ਫੈਲ ਜਾਣਾ, ਫਿਰ ਜਾਨ ਜਾਏਗੀ। ਮਰਦਾ ਕੀ ਨਾ ਕਰਦਾ। ਰੋਂਦਿਆਂ ਰੋਂਦਿਆਂ ਦਿਨ ਬਤੀਤ ਹੋਣ ਲੱਗੇ, ਚਿੰਤਾ ਫੈਲ ਗਈ, ਵੱਧਦੀ ਜਾ ਰਹੀ, ਚਿੰਤਾ ਨਾਲ ਰੋਗ ਹੋਰ ਵੱਧ ਜਾਂਦੇ ਆ। ਉਹਨਾਂ ਨੇ ਕਿਹਾ ਵੀ ਇੱਕ ਡਾਕਟਰ ਹੈ, ਤੁਸੀਂ ਉੱਥੇ ਜਾਓ। ਉਹ ਹਸਪਤਾਲ ਹੈ ਜਿੱਥੇ ਗੁੰਗੇ ਵੀ ਬੋਲਣ ਲਾ ਦਿੱਤੇ। ਕਿਹੜਾ ਹੈ? ਉਹ ਹੈ ਗੁਰਦੁਆਰਾ ਪੰਜੋਖਰਾ ਸਾਹਿਬ ਤੇ ਉੱਥੇ ਡਾਕਟਰ ਨੇ ਗੁਰੂ ਹਰਕ੍ਰਿਸ਼ਨ ਸਾਹਿਬ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੰਬਾਲੇ ਦੇ ਨੇੜੇ ਤੁਹਾਡੇ ਚੋਂ ਰਹਿਣ ਵਾਲੀ ਸੰਗਤ ਜਿਨ੍ਹਾਂ ਨੇ ਦਰਸ਼ਨ ਵੀ ਕੀਤੇ ਨੇ, ਤੁਹਾਨੂੰ ਸਾਰੇ ਜਾਣਦੇ ਹੋ, ਪਤਾ ਹੋਣਾ ਚਾਹੀਦਾ। ਉਹ ਕਹਿੰਦੇ ਵੀ ਅੱਛਾ, ਵੀ ਉਹ ਗੁਰਦੁਆਰਾ ਸਾਹਿਬ ਆ? ਕਹਿੰਦੇ ਹਾਂ। ਇਹ ਮੈਂ ਬੇਨਤੀ ਤਾਂ ਕੀਤੀ, ਉਸ ਬੀਬੀ ਨੇ ਆਪ ਇਹ ਘਟਨਾ ਮੇਰੇ ਨਾਲ ਫੋਨ ਤੇ ਸਾਂਝੀ ਕੀਤੀ ਸੀ ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਉਹ ਵੀਡੀਓ ਦਾਸ ਨੇ YouTube ਤੇ ਪਾਈ, ਬੜੀ ਸੰਗਤ ਨੇ ਉਹਨੂੰ ਸੁਣਿਆ, ਬੜੇ ਫੋਨ ਵੀ ਦਾਸ ਨੂੰ ਵੀ ਆਉਂਦੇ ਰਹੇ ਤੇ ਕਈ ਸੱਜਣ ਫਿਰ ਉਹਨਾਂ ਨੂੰ ਮਿਲ ਕੇ ਵੀ ਆਏ ਬਾਅਦ ਵਿੱਚ ਜਾ ਕੇ। ਮੇਰੀ ਵੀ ਮੁਲਾਕਾਤ ਉਸ ਦਿਨ ਤੋਂ ਦੋ ਸਾਲ ਬਾਅਦ ਹੋਈ ਸੀ। ਬਾਣੀ ਦਾ ਪ੍ਰਤਾਪ, ਜਿਹੜੀ ਮੈਂ ਬੇਨਤੀ ਕਰਨ ਲੱਗਾ ਵੀ ਬਾਣੀ ਕਿਵੇਂ ਸਾਡੀ ਜ਼ਿੰਦਗੀ ਨੂੰ, ਸਾਡੀ ਸੋਚ ਨੂੰ ਬਦਲ ਦਿੰਦੀ ਹੈ। ਉਹ ਕਹਿੰਦੇ ਵੀ ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ, ਮਹਾਰਾਜ ਕਿਰਪਾ ਕਰਨਗੇ। ਉਹ ਬੀਬੀ ਕਹਿਣ ਲੱਗੇ ਵੀ ਭਾਈ ਸਾਹਿਬ ਅਸੀਂ ਚਲੇ ਗਏ। ਉਹਨਾਂ ਨੇ ਸਾਰੀ ਗੱਲਬਾਤ ਮੇਰੇ ਨਾਲ ਹਿੰਦੀ 'ਚ ਕੀਤੀ ਕਿਉਂਕਿ ਹਿੰਦੀ ਬੋਲਦੇ ਸਨ, ਕਿ ਜੀ ਅਸੀਂ ਚਲੇ ਗਏ, ਪੁੱਤ ਮੇਰਾ ਚਲਾ ਗਿਆ, ਅਸੀਂ ਜਾ ਕੇ ਉੱਥੇ ਗਿਆਨੀ ਜੀ ਨੂੰ ਮਿਲੇ, ਉਹਨਾਂ ਨੂੰ ਜਾ ਕੇ ਆਪਣਾ ਦੁੱਖ ਦੱਸਿਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਅਰਦਾਸ ਕਰਦੇ ਹਾਂ, ਤੁਸੀਂ ਦੇਗ ਲੈ ਆਓ। ਕਿੰਨੇ ਦੀ ਲਿਆਈਏ? ਗਿਆਰਾਂ ਰੁਪਏ ਦੀ ਦੇਗ ਲਿਆਓ। ਕਹਿੰਦੇ ਸੀ ਗਿਆਰਾਂ ਰੁਪਏ ਦੀ ਦੇਗ ਕਰਾ ਕੇ ਲੈ ਗਏ। ਉਹਨਾਂ ਨੇ ਸਾਡੀ ਅਰਦਾਸ ਕੀਤੀ ਤੇ ਸਾਨੂੰ ਕਹਿੰਦੇ ਇੱਥੇ ਬਹਿ ਕੇ ਪਾਠ ਸੁਣੋ। ਉਹ ਕਹਿੰਦੇ ਜਦੋਂ ਅਸੀਂ ਉੱਥੇ ਬਹਿ ਕੇ ਪਾਠ ਸੁਣਨ ਲੱਗ ਪਏ ਨਾ, ਕੀਰਤਨ ਦਾ ਪ੍ਰਵਾਹ ਚੱਲਦਾ ਸੀ, ਬਾਣੀ ਦਾ ਪ੍ਰਵਾਹ, ਮਨ ਨੂੰ ਬਹੁਤ ਸ਼ਾਂਤੀ, ਬਹੁਤ ਸਕੂਨ ਮਿਲਿਆ। ਇੰਨਾ ਮਨ ਜੁੜ ਗਿਆ, ਅੰਦਰ ਟਿਕਾਅ ਬਣ ਗਿਆ ਵੀ ਦੋ ਤਿੰਨ ਘੰਟੇ ਕਦੋਂ ਲੰਘ ਗਏ ਸਾਨੂੰ ਪਤਾ ਨਹੀਂ ਲੱਗਿਆ। ਤੇ ਮੈਨੂੰ ਇੱਕ ਹੌਸਲਾ ਜਿਹਾ ਹੋ ਗਿਆ, ਉੱਥੋਂ ਮੈਨੂੰ ਪੋਜ਼ਿਟਿਵ ਵਾਈਬ੍ਰੇਸ਼ਨਸ ਆਈਆਂ ਵੀ ਤੂੰ ਤੇ ਠੀਕ ਹੈ, ਤੈਨੂੰ ਤੇ ਹੋਇਆ ਹੀ ਕੁਛ ਨਹੀਂ, ਤੇਰਾ ਤੇ ਕੋਈ ਦੁੱਖ ਰੋਗ ਹੈ ਨਹੀਂ, ਜੇ ਹੈ ਛੇਤੀ ਠੀਕ। ਅੰਦਰ ਅੰਦਰ ਨਾ ਚੱਲਣ ਲੱਗ ਪਿਆ, ਇੱਕ ਕਹਿ ਲਓ ਵੀ ਉਹਨੂੰ ਚੜ੍ਹਦੀ ਕਲਾ ਉਹਦੇ ਅੰਦਰ ਉਪਜਣ ਲੱਗ ਪਈ। ਕਹਿੰਦੇ ਮੈਨੂੰ ਇੱਕ ਹੌਸਲਾ ਤੇ ਹਿੰਮਤ ਮਿਲਿਆ, ਉਤਸ਼ਾਹ ਮਿਲਿਆ। ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਜੋ ਬਾਣੀ ਇੱਥੇ ਪੜ੍ਹੀ ਜਾ ਰਹੀ, ਮੈਂ ਵੀ ਪੜ੍ਹ ਸਕਦੀ ਹਾਂ? ਉਹ ਕਹਿੰਦੇ ਜੀ ਜ਼ਰੂਰ ਪੜ੍ਹੋ। ਪਰ ਉਹ ਕਹਿੰਦੇ ਵੀ ਸਾਨੂੰ ਤੇ ਪੰਜਾਬੀ ਨਹੀਂ ਆਉਂਦੀ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਹਿੰਦੀ ਦਾ ਗੁਟਕਾ ਲੈ ਲਓ। ਦੇਖੋ, ਬਾਣੀ ਤੁਸੀਂ ਅੰਗਰੇਜ਼ੀ ਦੇ ਗੁਟਕੇ ਤੋਂ ਵੀ ਪੜ੍ਹ ਲਓ, ਹਿੰਦੀ ਤੋਂ ਪੜ੍ਹ ਲਓ, ਅੱਜ ਕੱਲ੍ਹ ਬਹੁਤ ਸਾਰੀਆਂ ਟਰਾਂਸਲੇਸ਼ਨ ਮਿਲ ਜਾਂਦੀਆਂ ਨੇ। ਉਰਦੂ ਵਿੱਚ, ਅਰਬੀ ਵਿੱਚ, ਫਾਰਸੀ ਵਿੱਚ, ਬੰਗਾਲੀ ਵਿੱਚ, ਗੁਜਰਾਤੀ ਵਿੱਚ, ਮਲਿਆਲਮ ਵਿੱਚ, ਤਾਮਿਲ ਵਿੱਚ, ਭਾਸ਼ਾਵਾਂ 'ਚ ਬਾਣੀ ਦੀ ਟਰਾਂਸਲੇਸ਼ਨ ਹੋ ਚੁੱਕੀ ਹੈ। ਮਤਲਬ ਹੈ ਉਸ ਅੰਮ੍ਰਿਤ ਦੇ ਸੋਮੇ ਨਾਲ ਜੁੜਨਾ। ਉਹ ਕਹਿੰਦੇ ਜੀ ਮੈਂ ਹਿੰਦੀ ਦਾ ਗੁਟਕਾ ਲਿਆਂਦਾ ਤੇ ਆ ਕੇ ਘਰੇ ਪਾਠ ਕਰਨਾ ਸ਼ੁਰੂ ਕਰ ਦਿੱਤਾ। ਵੀ ਦੁੱਖ ਤੇ ਪਹਿਲਾਂ ਹੀ ਲੱਗਿਆ ਹੋਇਆ ਸੀ, ਹੋਰ ਕੁਝ ਕਰਨਾ ਵੀ ਨਹੀਂ ਸੀ। ਜਦੋਂ ਬੰਦਾ ਦੁਖੀ ਹੁੰਦਾ ਨਾ, ਇੱਕ ਧਿਆਨ ਰੱਖਿਓ, ਦੁੱਖਾਂ ਵਿੱਚ ਬੰਦਾ ਰੱਬ ਨਾਲ ਜ਼ਿਆਦਾ ਜੁੜਦਾ ਹੈ, ਸੁੱਖਾਂ ਵਿੱਚ ਨਹੀਂ ਜੁੜਦਾ ਕਦੇ ਵੀ। ਬਾਣੀ 'ਚ ਇੱਕ ਗੱਲ ਕਹੀ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਮਹਾਰਾਜ ਕਹਿੰਦੇ ਬੰਦਿਆ ਦੁੱਖਾਂ ਨੇ ਤੇ ਸਮਾਂ ਪਾ ਕੇ ਦਾਰੂ ਬਣ ਜਾਣਾ, ਤੇਰਾ ਭਲਾ ਕਰ ਹੀ ਦੇਣਾ ਕਿਤੇ ਨਾ ਕਿਤੇ, ਪਰ ਸੁੱਖਾਂ ਨੇ ਤੈਨੂੰ ਰੋਗੀ ਬਣਾ ਦੇਣਾ। ਪੁਰਾਣੇ ਸਮੇਂ ਨਾ ਆਪਾਂ ਚਾਰ ਚਾਰ ਵਜੇ ਉੱਠਿਆ ਕਰਦੇ ਸਨ, ਕੱਚੇ ਘਰ, ਵੱਡਾ ਘਰ, ਸਾਂਝਾ ਘਰ, ਚਾਰ ਵਜੇ ਉੱਠਣਾ ਬੰਦੇ ਨੇ, ਪੰਜ ਛੇ ਵਜੇ ਇਸ਼ਨਾਨ ਪਾਣੀ ਕਰਕੇ ਤਿਆਰ ਹੋ ਕੇ ਗੁਰਦੁਆਰੇ ਮੱਥਾ ਟੇਕ ਲੈਣਾ, ਹਨਾ। ਹੁਣ ਅੱਜ ਕੱਲ੍ਹ ਆਪੋ ਆਪਣੇ ਘਰ ਬਣ ਕੇ ਇਕੱਲੇ ਇਕੱਲੇ ਬੰਦੇ ਦਾ ਘਰ ਹੈ, ਅੱਠ ਅੱਠ ਕਮਰੇ ਨੇ, ਚਾਰ ਜੀ ਰਹਿਣ ਵਾਲੇ ਨੇ, ਅਟੈਚ ਵਾਸ਼ਰੂਮ ਨੇ, ਲੋਕੀ ਨੌ ਨੌ ਵਜੇ ਉੱਠਦੇ ਨੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ, ਸੁੱਖ ਰੋਗ ਬਣ ਗਏ। ਇਹ ਇਹ ਕੁਦਰਤ ਦਾ ਨਿਯਮ ਹੈ। ਦੁੱਖ ਕਦੇ ਵੀ ਮਾੜਾ ਨਹੀਂ ਕਰਦਾ। ਹਾਂ, ਜਦੋਂ ਆ ਜਾਏ ਸਹਿਣਾ ਬਹੁਤ ਔਖਾ ਹੁੰਦਾ ਹੈ, ਲੱਗਦਾ ਬੰਦੇ ਨੂੰ ਵੀ ਕਿਉਂ ਆ ਗਿਆ, ਬੁਰੇ ਹਾਲ ਹੋ ਗਏ, ਮੈਂ ਮਾਰਿਆ ਗਿਆ, ਬਰਬਾਦ ਹੋ ਗਿਆ। ਨਹੀਂ, ਦੁੱਖ ਨੇ ਕਿਤੇ ਨਾ ਕਿਤੇ ਭਲਾ ਹੀ ਕਰਨਾ ਹੈ। ਦੁੱਖ ਕੁਝ ਸਿਖਾ ਕੇ ਜਾਏਗਾ, ਕੁਝ ਦੇ ਕੇ ਜਾਏਗਾ, ਕੁਛ ਨਾ ਕੁਛ ਨਵਾਂ ਤੁਹਾਨੂੰ ਚਾਨਣ ਦੇਗਾ, ਸੋਝੀ ਦੇਗਾ, ਸਿੱਖਿਆ ਦੇਗਾ, ਚੰਗੇ ਮਾੜੇ ਦੀ ਪਹਿਚਾਣ ਹੀ ਕਰਾ ਦੇਗਾ। ਦੁੱਖਾਂ 'ਚ ਹੀ ਪਤਾ ਲੱਗਦਾ ਵੀ ਮੇਰਾ ਆਪਣਾ ਕੌਣ ਹੈ, ਬੇਗਾਨਾ ਕੌਣ ਹੈ, ਕਿਹੜਾ ਮੇਰੇ ਨਾਲ ਖੜਾ, ਕਿਹੜਾ ਨਹੀਂ ਖੜਾ, ਕਿਹੜਾ ਗੱਲਾਂ ਵਾਲਾ ਨਿਕਲਿਆ, ਕਿਹੜਾ ਕੰਮ ਵਾਲਾ ਨਿਕਲਿਆ। ਇਹ ਸਾਰੀਆਂ ਗੱਲਾਂ ਤੁਹਾਨੂੰ ਦੁੱਖਾਂ 'ਚ ਪਤਾ ਲੱਗਦੀਆਂ, ਸੁੱਖਾਂ 'ਚ ਕੁਝ ਨਹੀਂ ਪਤਾ ਲੱਗਦਾ। ਜਦੋਂ ਬੰਦੇ ਕੋਲ ਪੈਸੇ ਹੋਣ ਨਾ, ਚਾਰ ਛਿੱਲੜਾਂ ਹੋਣ, ਸੁੱਖ ਹੋਵੇ, ਕੰਮਕਾਰ ਚੰਗਾ ਹੋਵੇ, ਰੋਜ਼ ਭੀੜ ਲੱਗਦੀ ਹੈ, ਮਿਲਣ ਵਾਲੇ ਹਜ਼ਾਰਾਂ ਲੱਖਾਂ ਆ ਜਾਂਦੇ ਨੇ। ਪਰ ਜਦੋਂ ਉਹੀ ਬੰਦਾ ਕਿਤੇ ਪੁਲਿਸ ਕੇਸ 'ਚ ਫਸ ਜਾਏ, ਕੋਈ ਐਸਾ ਕੇਸ ਪੈ ਜਾਏ, ਕੋਈ ਦੁੱਖ ਆ ਜਾਏ ਨਾ, ਚੰਗੇ ਚੰਗੇ ਬੰਦੇ ਨਾਮ ਕੱਟ ਕੇ ਫੋਨ ਡਿਲੀਟ ਕਰ ਦਿੰਦੇ ਨੇ, ਫੋਨ ਨਹੀਂ ਲੱਗਦੇ, ਲੋਕ ਚੁੱਕਦੇ ਨਹੀਂ ਹਨ। ਚੁਰਾਸੀ ਤੋਂ ਬਾਅਦ ਤੁਹਾਡੇ 'ਚ ਨਾਲ ਬਹੁਤ ਪਰਿਵਾਰਾਂ ਨਾਲ ਹੋਇਆ ਨਾ ਕੁਝ। ਚੰਗੇ ਚੰਗੇ ਕਹਿੰਦੇ ਕਹਾਉਂਦੇ ਸਾਥ ਛੱਡ ਕੇ, ਜਿਨ੍ਹਾਂ ਦੇ ਨਾਮ ਲਿਸਟਾਂ 'ਚ ਪੈ ਗਏ, ਬਲੈਕ ਲਿਸਟ 'ਚ ਪੈ ਗਏ, ਰਿਸ਼ਤੇਦਾਰਾਂ ਨੇ ਰਿਸ਼ਤੇਦਾਰੀਆਂ ਤੋੜ ਦੀਆਂ, ਕਹਿੰਦੇ ਨਾ ਜੀ ਸਾਡੀ ਤੇ ਬੋਲਚਾਲ ਹੀ ਨਹੀਂ। ਇਹ ਬਾਣੀ 'ਚ ਮਹਾਰਾਜ ਨੇ ਗੱਲ ਸੱਚ ਕਹੀ, ਵਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾਵਤ ਨੇਰੈ, ਸੁਖ ਮੈਂ ਸਭ ਸੰਗੀ ਭਏ ਦੁੱਖ ਮੈਂ ਸੰਗ ਨਾ ਕੋਏ। ਪਰ ਕਹਿੰਦੇ ਜਿਹੜਾ ਦੁੱਖ ਸਹਿ ਗਿਆ, ਦੁੱਖ ਨੂੰ ਭਾਣਾ ਮੰਨ ਗਿਆ, ਦੁੱਖ ਵਿੱਚ ਵੀ ਅਡੋਲ ਰਹਿ ਗਿਆ, ਦੁੱਖ ਵਿੱਚ ਜੁੜ ਗਿਆ ਨਾ, ਉਹਦਾ ਦੁੱਖ ਉਹਦੇ ਵਾਸਤੇ ਦਾਰੂ ਬਣ ਜਾਂਦਾ। ਦਾਰੂ ਦਾ ਅਰਥ ਹੈ ਦਵਾ ਬਣ ਜਾਂਦਾ ਹੈ, ਉਹਦਾ ਭਲਾ ਕਰਦਾ ਹੈ। ਹੁਣ ਦੁੱਖ ਤੇ ਕਹਿੰਦੀ ਬਹੁਤ ਵੱਡਾ ਸੀ, ਚਲੋ ਡਿੱਗਦੇ ਢਹਿੰਦੇ ਮਨ ਨਾਲ ਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ। ਕਹਿੰਦੀ ਉਹਦੇ ਚ ਨਾ ਮੈਨੂੰ ਬੜੀ ਐਨਰਜੀ ਮਿਲਣੀ, ਹੌਸਲਾ ਮਿਲਣਾ ਤੇ ਦਿਲ ਲੱਗਣ ਲੱਗ ਗਿਆ ਮੇਰਾ। ਉਹ ਬੀਬੀ ਕਹਿੰਦੀ ਭਾਈ ਸਾਹਿਬ ਮੈਂ ਢਾਈ ਵਜੇ ਉੱਠ ਖੜਦੀ ਸੀ, ਬਾਰਾਂ ਵਜੇ ਤੇ ਅੱਖ ਲੱਗਣੀ ਜਾ ਕੇ, ਨੀਂਦ ਕਿੱਥੇ ਹੁੰਦੀ ਹੈ, ਬਿਮਾਰ ਬੰਦੇ ਦੀ ਕਾਹਦੀ ਨੀਂਦ ਹੁੰਦੀ ਹੈ।
ਢਾਈ ਵਜੇ ਉੱਠਣਾ, ਜਿੰਨਾ ਕੁ ਮਾੜਾ ਮੋਟਾ ਇਸ਼ਨਾਨ ਪਾਣੀ ਹੋਣਾ ਕਰਕੇ ਕਹਿੰਦੀ ਮੈਂ ਗੁਟਕਾ ਚੱਕ ਕੇ ਬਹਿ ਜਾਣਾ। ਪੰਜ ਪਾਠ ਜਪਜੀ ਸਾਹਿਬ, ਪੰਜ ਪਾਠ ਸੁਖਮਨੀ ਸਾਹਿਬ, ਫਿਰ ਨਿਤਨੇਮ ਕਰ ਦੇਣਾ, ਸਾਰਾ ਗੁਟਕਾ ਪੜ੍ਹ ਦੇਣਾ, ਫਿਰ ਦੁਬਾਰਾ ਸਾਰਾ ਦਿਨ ਕਹਿੰਦੀ ਮੈਂ ਪਾਠ ਹੀ ਕਰੀ ਜਾਣਾ। ਤਿੰਨ ਕੁ ਮਹੀਨਿਆਂ ਦਾ ਸਮਾਂ ਲੰਘ ਗਿਆ। ਤਿੰਨ ਮਹੀਨੇ ਬਾਅਦ ਸਾਨੂੰ ਡਾਕਟਰਾਂ ਨੇ ਫੋਨ ਕਰਕੇ ਬੁਲਾਇਆ ਵੀ ਤੁਸੀਂ ਆਓ, ਤੁਸੀਂ ਆਏ ਨਹੀਂ ਮੁੜ ਕੇ, ਤੁਹਾਡਾ ਤੇ ਅਸੀਂ ਆਪਰੇਸ਼ਨ ਕਰਨਾ। ਕਹਿੰਦੇ ਅਸੀਂ ਚਲੇ ਗਏ, ਰਿਪੋਰਟਾਂ ਲੈ ਗਏ ਸਾਰੀਆਂ ਨਾਲ। ਉਹਨਾਂ ਨੇ ਸਾਡੇ ਟੈਸਟ ਕੀਤੇ ਵੀ ਤੁਹਾਡਾ ਆਪਰੇਸ਼ਨ ਕਰਨਾ, ਟੈਸਟ ਕਰਦੇ ਆ। ਜਦੋਂ ਟੈਸਟ ਕੀਤੇ ਡਾਕਟਰ ਹੈਰਾਨ ਰਹਿ ਗਏ, ਕਹਿੰਦੇ ਭਾਈ ਇਹ ਦੱਸੋ ਤੁਸੀਂ ਕਿਹੜੀ ਦਵਾਈ ਲਈ ਹੈ, ਤੁਸੀਂ ਕਿਸੇ ਹੋਰ ਡਾਕਟਰ ਕੋਲ ਗਏ ਹੋ, ਤੁਸੀਂ ਬਦਲਿਆ? ਉਹ ਕਹਿੰਦੇ ਵੀ ਨਹੀਂ, ਤੁਹਾਡੇ ਵਾਲੀ ਚੱਲਦੀ, ਉਹ ਵੀ ਕਦੇ ਲੈ ਲਈ ਕਦੇ ਨਾ ਲੈ ਲਈ, ਭੁੱਲ ਭੱਲ ਵੀ ਜਾਂਦੇ ਸੀ। ਉਹ ਕਹਿੰਦੇ ਨਹੀਂ ਵੀ ਕੁਛ ਹੋਇਆ ਜ਼ਰੂਰ ਹੈ। ਉਹ ਕਹਿੰਦੇ ਵੀ ਕੀ ਹੋ ਗਿਆ ਸੀ, ਘਬਰਾ ਗਏ। ਕਹਿੰਦੇ ਵੀ ਜਦੋਂ ਅਸੀਂ ਤੁਹਾਡੀ ਪਹਿਲੀ ਰਿਪੋਰਟ ਵੇਖਦੇ ਹਾਂ ਤਿੰਨ ਮਹੀਨੇ ਵਾਲੀ, ਉਹਦੇ 'ਚ ਕੰਡੀਸ਼ਨ ਇਹ ਹੈ ਵੀ ਅੱਸੀ ਪਰਸੈਂਟ ਤੱਕ ਲੱਤ ਡੈਮੇਜ ਹੈ, ਰੋਗ ਵੱਧ ਰਿਹਾ ਤੇਜ਼ੀ ਨਾਲ, ਉਹਦੇ ਹਿਸਾਬ ਨਾਲ ਤੇ ਤੁਸੀਂ ਜੇ ਅੱਜ ਤੁਹਾਡੀ ਮੌਤ ਹੋ ਜਾਣੀ ਚਾਹੀਦੀ ਸੀ, ਤੁਹਾਡਾ ਰੋਗ ਇੰਨਾ ਵੱਧ, ਤੁਹਾਡੀ ਤੇ ਅੱਜ ਮੌਤ ਹੋ ਜਾਣੀ ਚਾਹੀਦੀ ਹੈ। ਤੇ ਹੈਰਾਨਗੀ ਇਸ ਗੱਲ ਦੀ ਹੈ ਤੁਹਾਡਾ ਰੋਗ ਅੱਸੀ ਪਰਸੈਂਟ ਤੱਕ ਠੀਕ ਹੋ ਗਿਆ। ਆਖੋ ਸਤਨਾਮ ਸ਼੍ਰੀ, ਅੱਸੀ ਪਰਸੈਂਟ ਠੀਕ ਹੋ ਗਿਆ। ਬੀਬੀ ਕਹਿੰਦੀ ਮੈਂ ਹੈਰਾਨ, ਮੈਂ ਸੋਚਣ ਲੱਗੀ ਵੀ ਹੋਇਆ ਕਿ, ਫਿਰ ਇੱਕਦਮ ਧਿਆਨ ਗਿਆ, ਓਹੋ ਅਸੀਂ ਤੇ ਗੁਰਦੁਆਰਾ ਸਾਹਿਬ ਗਏ ਸੀ, ਮੈਂ ਤੇ ਉਦੋਂ ਦੀ ਬਾਣੀ ਪੜ੍ਹ ਰਹੀ ਹਾਂ। ਇੱਕਦਮ ਸਾਰੀ ਗੱਲ ਸਮਝ ਆ ਗਈ। ਕਹਿੰਦੀ ਵੀ ਗੁਰੂ ਦੀ ਕਿਰਪਾ ਹੋ ਗਈ। ਕਹਿੰਦੀ ਅੱਖਾਂ 'ਚ ਨੀਰ ਵਗਿਆ, ਉੱਥੇ ਬੈਠੀ ਬੈਠੀ ਮੈਂ ਰੋਣ ਲੱਗ ਪਈ। ਡਾਕਟਰਾਂ ਨੇ ਮੈਨੂੰ ਸੰਭਾਲਿਆ, ਕੀ ਹੋ ਗਿਆ? ਕਹਿੰਦੇ ਭੈਣੇ ਵੀ ਤੂੰ ਦੱਸਦੇ ਸੀ, ਇਸ ਤੇ ਤੈਨੂੰ ਇਸ ਤੇ ਕਿਹਾ, ਇਸ ਤੇ ਕਿਹਾ ਤੂੰ ਠੀਕ ਹੋ ਗਈ ਆ। ਕਹਿੰਦੀ ਗੱਲ ਠੀਕ ਹੋਣ ਦੀ ਨਹੀਂ, ਗੱਲ ਇਹ ਵੀ ਮੈਨੂੰ ਜਿਹਨੇ ਠੀਕ ਕੀਤਾ ਉਹ ਦਿਸਦਾ ਨਹੀਂ, ਤੇ ਜਿਹੜਾ ਮੇਰੀ ਸਮਝ 'ਚ ਆਇਆ ਤੁਹਾਡੀ ਸਮਝ 'ਚ ਕੋਈ ਨਹੀਂ ਆਉਣਾ। ਕਹਿੰਦੀ ਬਾਬੇ ਨਾਨਕ ਦੀ ਕਿਰਪਾ ਹੋਈ ਹੈ ਬਸ। ਕਹਿੰਦੀ ਫਿਰ ਗੁਰੂ ਨੇ ਠੀਕ ਕੀਤਾ। ਉਹ ਤੋਂ ਬਾਅਦ ਕਹਿੰਦੀ ਆਪਾਂ ਜੀ ਬਾਣੀ ਦੇ ਲੜ ਲੱਗ ਗਏ, ਬਾਣੀ ਦਾ ਰਾਹ ਫੜਦੇ ਆ, ਤੇ ਐਸਾ ਜਾਪ ਕੀਤਾ, ਇੰਨੀ ਬਾਣੀ ਪੜ੍ਹੀ, ਇੰਨੀ ਭਾਵਨਾ ਨਾਲ ਕਹਿੰਦੀ ਸੀ ਸੇਵਾ ਕਰਨੀ। ਉਹ ਫਿਰ ਨਾ ਸਾਲ ਕੁ ਬਾਅਦ ਉਹਨਾਂ ਨਾਲ ਗੱਲ ਗੁੱਲ ਹੁੰਦੀ, ਕਹਿੰਦੇ ਭਾਈ ਸਾਹਿਬ ਹੁਣ ਨਾ ਮੇਰਾ ਬਿਲਕੁਲ ਰੋਗ ਠੀਕ ਹੋ ਗਿਆ, ਪੈਰ ਤੇ ਨਿੱਕਾ ਜਿਹਾ ਜ਼ਖਮ ਹੈ, ਪੱਟੀ ਪੁੱਟੀ ਕਰ। ਕਹਿੰਦੀ ਮੈਂ ਕਿਹਾ ਵੀ ਰੱਬਾ ਇੰਨਾ ਕੁ ਰਹਿਣ ਦੇ ਮੈਨੂੰ, ਇਹ ਨਾ ਠੀਕ ਕਰੀ। ਆਪ ਕਿਹਾ ਉਹਨਾਂ ਨੇ ਗੱਲ ਬਈ ਜੇ ਵੀ ਦੁੱਖ ਠੀਕ ਹੋ ਗਿਆ ਨਾ, ਮੈਂ ਬਿਲਕੁਲ ਠੀਕ ਹੋ ਸਕਦਾ ਮੈਂ ਫੇਰ ਤੈਨੂੰ ਭੁੱਲ ਜਾ। ਨਹੀਂ, ਕਹਿੰਦੀ ਇਹ ਰੱਖ, ਦੁੱਖ ਮੈਨੂੰ ਤੇਰੇ ਨਾਲ ਜੋੜ ਕੇ ਰੱਖੇਗਾ, ਯਾਦ ਕਰਾਏਗਾ, ਤੇਰੀ ਬਖਸ਼ਿਸ਼ ਨਾਲ ਜੋੜੇਗਾ, ਤੇਰੀ ਕਿਰਪਾ ਨਾਲ ਜੋੜੇਗਾ ਵੀ ਰੱਬਾ ਤੂੰ ਅੱਜ ਮੇਰੀ ਸੂਲੀ ਨੂੰ ਸੂਲ ਬਣਾ ਕੇ ਰੱਖ ਦਿੱਤਾ ਹੈ। ਐਡੀ ਕਿਰਪਾ ਹੋ ਗਈ। ਤੇ ਸੱਚ ਜਾਣਿਓ ਮੈਂ ਤੇ ਉਹਨਾਂ ਨੂੰ ਦੋ ਸਾਲ ਬਾਅਦ ਮਿਲਿਆ ਜੀ, ਅਸੀਂ ਪਰਿਵਾਰ ਸਮੇਤ ਗਏ, ਸਮਾਂ ਬਣਿਆ ਜਾਣ ਦਾ, ਫੋਨ ਤੇ ਗੱਲ ਹੋਈ। ਉਹ ਕਹਿੰਦੇ, ਮੈਂ ਕਿਹਾ ਜੀ ਆਣਾ, ਕਹਿੰਦੇ ਆ ਜਾਓ ਆਪਾਂ ਪੰਜੋਖਰਾ ਸਾਹਿਬ ਮਿਲਦੇ ਹਾਂ। ਤੇ ਜਦੋਂ ਮੈਂ ਗਿਆ ਮੈਂ ਦੇਖ ਕੇ ਹੈਰਾਨ ਰਹਿ ਗਿਆ, ਉਸ ਵਕਤ ਉਹਨਾਂ ਨੇ ਅੰਮ੍ਰਿਤ ਛਕ ਲਿਆ ਸੀ ਤੇ ਸਿਰ ਤੇ ਕੇਸਕੀ ਵੀ ਬੰਨ੍ਹ ਲਈ ਸੀ, ਕੱਲੀ ਚੁੰਨੀ ਨਹੀਂ, ਦਸਤਾਰ ਬੰਨ੍ਹ ਕੇ ਉੱਪਰੋਂ ਕੇਸਕੀ ਬੰਨ੍ਹ ਕੇ ਉਹਨਾਂ ਦਾ ਸਰੂਪ ਪੂਰਾ ਗੁਰਮੁਖਾਂ ਵਾਲਾ ਬਣ ਗਿਆ। ਕਹਿੰਦੇ ਵੀ ਇਹ ਨਵਾਂ ਜੀਵਨ, ਸਰੀਰਕ ਜੀਵਨ ਵੀ ਤੇ ਆਤਮਿਕ ਜੀਵਨ ਵੀ ਸਾਨੂੰ ਗੁਰੂ ਨੇ ਬਖਸ਼ਿਆ, ਸਾਡੇ ਲਈ ਕਹਿੰਦੀ ਵਾਕਈ ਦੁੱਖ ਦਾਰੂ ਬਣ ਗਏ। ਇਹ ਪ੍ਰਤੱਖ ਘਟਨਾ ਹੈ, ਇਹ ਸੁਣੀ ਸੁਣਾਈ ਵੀ ਨਹੀਂ, ਵਾਪਰੀ ਹੋਈ ਹੈ। ਇਹ ਹੈ ਉਹ ਗੱਲ ਜਿਹਨੂੰ ਆਪਾਂ ਕਹਿੰਦੇ ਹਾਂ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਮਹਾਰਾਜ ਦੇ ਤਾਂ ਸੁਣ ਕੇ ਹੋ ਜਾਂਦੇ ਆ, ਜਿਹੜਾ ਪੜ੍ਹੇਗਾ ਬਾਣੀ ਗਾਏਗਾ ਉਹਦੇ ਨਾਲ ਕੀ ਕੁਝ ਵਾਪਰੇਗਾ।